ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਸਾਹਿਬ BR Ambedkar ji, ਸੰਵਿਧਾਨ ਦੇ ਨਿਰਮਾਤਾ, ਨਾਰੀ ਦੇ ਮੁਕਤੀਹਾਰ। ਸੋ ਬਾਬਾ ਸਾਹਿਬ ਅੰਬੇਦਕਰ ਜੀ ਨੂੰ 14 ਅਪ੍ਰੈਲ ਨੂੰ ਪੂਰੇ ਸੰਸਾਰ ਭਾਰਤ ਵਿੱਚ ਪ੍ਰਕਾਸ਼ ਦਿਹਾੜਾ ਮਨਾਇਆ। ਸੋ ਅਸੀਂ ਵੀ ਆਪਣੇ ਪਿੰਡ ਤੱਲ੍ਹਣ ਸਾਹਿਬ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਪਾਰਕ ਦੇ ਵਿੱਚ ਖੜ੍ਹੇ ਹਾਂ ਸਾਰੇ ਸਾਥੀ, ਪੂਰੀ ਸਮੁੱਚੀ ਟੀਮ। ਸੋ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਯਾਦ ਕਰਦੇ ਹੋਏ ਅਸੀਂ ਵੀ ਜਿਹੜਾ ਇਸ ਪਾਰਕ ਦੇ ਵਿੱਚ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਦਾ 5 MAY ਨੂੰ ਦਿਨ ਐਤਵਾਰ ਸ਼ਾਮ 6 ਵਜੇ ਤੋਂ ਲੈ ਕੇ ਰਾਤ ਦੇ 2 ਵਜੇ ਤੱਕ ਜੋ ਪ੍ਰੋਗਰਾਮ ਚੱਲੇਗਾ, ਜਿਸ ਵਿੱਚ ਸਾਰੇ ਹੀ ਇੰਟਰਨੈਸ਼ਨਲ ਸਿੰਗਰ ਜਿਹੜੇ ਆ ਉਹ ਪਹੁੰਚ ਰਹੇ ਹਨ ਅਤੇ ਜਿਹੜਾ ਉਹਨਾਂ ਦਾ ਪੋਸਟਰ ਵੀ ਰਿਲੀਜ਼ ਕੀਤਾ ਗਿਆ ਅਤੇ ਉਹਦੇ ਨਾਲ ਭਲਾਈ ਦੇ ਕੰਮ ਕਰਦੇ ਹੋਏ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਨੂੰ ਸਿਲਾਈ ਮਸ਼ੀਨਾਂ ਅਤੇ ਵੀਲ ਚੇਅਰਾਂ ਅਤੇ ਜਿਨ੍ਹਾਂ ਨੂੰ ਘੱਟ ਸੁਣਦਾ ਉਹਨਾਂ ਨੂੰ ਮਸ਼ੀਨਾਂ ਜਿਹੜੀਆਂ ਆ ਉਹ ਜਿਹੜੀਆਂ ਮੁਫਤ ਦਿੱਤੀਆਂ ਜਾਊਗੀਆਂ। ਅਤੇ ਜਿਹੜੇ ਵੀ ਸਾਡੇ ਪਿੰਡ ਤੱਲ੍ਹਣ ਦੇ, ਕੋਟਲੀ ਦੇ, ਪਰਸਰਾਮਪੁਰ ਦੇ, ਪੂਨਪੁਰ ਦੇ ਆਲੇ ਦੁਆਲੇ ਜਿੰਨੇ ਪਿੰਡ ਆ, ਜਿਹੜੇ ਸਰਕਾਰੀ ਸਕੂਲ ਦੇ ਵਿੱਚ ਪਹਿਲੇ ਨੰਬਰ 'ਤੇ, ਦੂਜੇ ਨੰਬਰ 'ਤੇ ਅਤੇ ਤੀਜੇ ਨੰਬਰ 'ਤੇ ਜਿਹੜੇ ਬੱਚੇ ਆਏ ਆ, ਉਹ ਸਾਰਿਆਂ ਦਾ ਮਾਣ ਸਨਮਾਨ ਜਿਹੜਾ ਕੀਤਾ ਜਾਊਗਾ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਸਾਡੇ ਆਵਾਜ਼ ਸੁਣਦੇ ਆ, ਸਾਰੇ ਜਿਹੜੇ ਆ ਵੱਧ ਚੜ੍ਹ ਕੇ ਇਸ ਪਾਰਕ ਵਿੱਚ ਪਹੁੰਚਣ, ਤੱਲ੍ਹਣ ਸਾਹਿਬ ਪਿੰਡ ਦੇ ਵਿੱਚ ਪਹੁੰਚਣ, ਤਾਂ ਜੋ ਬਾਬਾ ਸਾਹਿਬ ਅੰਬੇਦਕਰ ਜੀ ਦਾ ਸੁਪਨਾ ਜੋ ਹੈ ਉਹ ਪੂਰਾ ਕਰ ਸਕੀਏ। ਸੁਪਨਾ ਇਹੀ ਆ ਵੀ ਆਪਾਂ ਪੜ੍ਹੀਏ, ਜੁੜੀਏ, ਫਿਰ ਸੰਘਰਸ਼, ਕਿਉਂਕਿ ਸੰਘਰਸ਼ ਜਿਹੜਾ ਉਹ ਤੀਜੇ ਨੰਬਰ 'ਤੇ ਆਉਂਦਾ। ਜੇ ਆਪਾਂ ਨੂੰ ਨੌਲੇਜ ਹੋਊਗੀ ਪੜ੍ਹਾਈ ਦੀ ਤਾਂ ਆਪਾਂ ਜੁੜ ਸਕਦੇ ਹਾਂ। ਉਸ ਤੋਂ ਬਾਅਦ ਸੰਘਰਸ਼ ਤਾਂ ਉਹ ਹੁੰਦਾ ਵੀ ਜਦੋਂ ਆਪਾਂ ਸੜਕਾਂ 'ਤੇ ਧਰਨੇ ਦਿੱਤੇ, ਸਾਨੂੰ ਨੌਲੇਜ ਹੋਣੀ ਚਾਹੀਦੀ ਸੰਵਿਧਾਨ ਦੀ। ਸੋ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਯਾਦ ਕਰਨਾ ਅਤੇ ਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਸੀ ਬੇਗਮਪੁਰੇ ਦਾ, ਜੋ ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ 'ਚ ਬਣਾਇਆ, ਉਹ ਪੂਰਾ ਅਸੀਂ ਕਰਨ ਜਾ ਰਹੇ ਹਾਂ। ਤੇ ਹੋਰ ਵੀ ਭਲਾਈ ਦੇ ਕੰਮ ਜਿਹੜੇ ਆ ਉਹ ਉਸੇ ਦਿਨ ਆਪਾਂ 5 ਤਰੀਕ ਨੂੰ ਜਿਹੜਾ ਦੱਸਾਂਗੇ ਹੋਰ ਕਿਹੜੇ ਕਿਹੜੇ ਕਾਰਜ ਜਿਹੜੇ ਆਪਣੇ ਪਿੰਡ ਵਿੱਚ ਕਰਨ ਜਾ ਰਹੇ ਆ। ਸੋ ਸਾਰੇ ਸਾਥੀ ਆ, ਹੱਥ ਜੋੜ ਕੇ ਬੇਨਤੀ ਆ ਸਮੁੱਚੇ ਪਿੰਡ ਵੱਲੋਂ, ਸਮੁੱਚੇ ਜਿਹੜੇ NRI ਸਾਡੇ ਸਾਥੀ ਪਿੰਡ ਦੇ ਆ ਅਤੇ ਸਾਰਿਆਂ ਵੱਲੋਂ, ਜਿਹੜੇ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ, ਸੋ Guru Ravidas Tiger force ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ। ਤੇ ਸ਼ਹੀਦ ਬਾਬਾ ਹਰਨਾਮ ਸਿੰਘ ਜੀ, ਬਾਬਾ ਨਿਹਾਲ ਸਿੰਘ ਮਹਾਰਾਜ ਜੀ, ਉਹਨਾਂ ਦੇ ਮੈਨੇਜਰ ਸਾਹਿਬ ਅਤੇ ਜਿਹੜੇ ਰਿਸੀਵਰ ਸਾਹਿਬ ਅਤੇ ਉਹਨਾਂ ਦੇ ਆਸ਼ੀਰਵਾਦ ਸਦਕਾ ਜਿਹੜੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਆਪਾਂ ਇਹ ਪ੍ਰੋਗਰਾਮ ਕਰਾਉਣ ਜਾ ਰਹੇ ਹਾਂ। ਸੋ ਸਾਰੇ ਜਿਹੜੇ ਵੀਰ ਆ ਉਹ ਇੱਥੇ ਪਹੁੰਚਣ ਤਾਂ ਜੋ ਹੋਰ ਵੀ ਭਲਾਈ ਦੇ ਕੰਮ ਆਪਾਂ ਕਰ ਸਕੀਏ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸੰਤ ਸਮਾਜ ਨੂੰ, ਸਮੂਹ ਜਥੇਬੰਦੀਆਂ ਨੂੰ ਅਤੇ ਇਲਾਕਾ ਵਾਸੀਆਂ ਨੂੰ, ਨਾਲ ਦੇ ਪਿੰਡਾਂ ਸਾਰਿਆਂ ਨੂੰ ਵੀ ਸਾਰੇ ਜਿਹੜੇ ਸਮੇਂ ਸਿਰ ਜਿਹੜੇ ਐਤਵਾਰ ਨੂੰ ਪਹੁੰਚਣ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।